ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਇੱਥੇ ਜੀ ਬਹੁਤ ਵੱਡੀ ਅਪਡੇਟ ਹੈ ਜਿਹੜੀ ਮੇਰੇ ਸਾਹਮਣੇ ਆਈ ਤੇ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰੀਏ। ਇੱਥੇ ਅਪਡੇਟ ਹੈ amritpal singh ਦੇ ਹਵਾਲੇ ਤੋਂ। ਇਹ ਵੀਡੀਓ ਜਿਹੜੀ ਅਸੀਂ ਹਜੇ ਸਾਂਝੀ ਕਰਾਂਗੇ ਤੁਹਾਡੇ ਨਾਲ। ਵੀਡੀਓ ਦਾ ਟਾਈਟਲ ਹੈ, ਤੁਸੀਂ ਵੇਖ ਲਿਆ ਹੋਏਗਾ, ਤੁਹਾਡੇ ਨਾਲ ਫਿਰ ਤੋਂ ਸ਼ੇਅਰ ਕਰਨੇ ਆ। ਵੀਡੀਓ ਦਾ ਟਾਈਟਲ ਹੈ Bhagwantmaan ਸਿੰਘ ਦਾ ਹੋਇਆ ਸਾਹਮਣਾ amritpal singh ਦੇ ਨਾਲ ਤੇ ਬੋਲਤੀ ਕਰਾ ਦਿੱਤੀ ਬੰਦ। ਇੱਥੇ ਕੀ ਹੈ ਵੀਡੀਓ ਵਿੱਚ, ਵੀਡੀਓ ਵੇਖਾਂਗੇ ਆਖਰ ਤੱਕ ਕੀ ਅਪਡੇਟ ਹੈ। ਤੇ ਨਾਲ ਇੱਥੇ ਇੱਕ ਵੀਡੀਓ, ਇੱਕ ਪਿਕਚਰ ਹੈ ਜਿਹੜੀ ਬੜੀ ਵਾਇਰਲ ਹੁੰਦੀ ਪਈ ਹੈ। Bhagwantmaan ਸਿੰਘ ਨੇ ਜਿਹੜੇ ਨੇ ਹਥਿਆਰ, ਵੈਪਨ ਜਿਹੜੇ ਨੇ ਉਹ ਫੜੇ ਦੇ ਨੇ। ਤੇ ਵੀਡੀਓ ਵੇਖਣੇ ਆ, ਅਪਡੇਟ ਵੇਖਣੀ ਆ, ਫਿਰ ਤੁਹਾਡੇ ਨਾਲ ਇਹਦੇ ਤੇ ਮਜ਼ੀਦ ਆਪਣੇ ਜਿਹੜੇ ਵਿਚਾਰ ਨੇ ਉਹ ਸ਼ੇਅਰ ਕਰਨੇ ਆ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਸਾਡਾ ਚੈਨਲ ਜਿਹੜਾ ਲਾਜ਼ਮੀ ਸਬਸਕ੍ਰਾਈਬ ਕਰੋ। ਸਾਡੇ ਜਿੰਨੇ ਵੀ ਭੈਣ ਭਰਾ ਵੇਖਦੇ ਪਏ ਨੇ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਮੈਂ ਇਹ ਨੌਜਵਾਨਾਂ ਨੂੰ ਕਿੱਥੇ ਕਿਹਾ ਵੀ ਇੱਕ ਸਟੇਟਮੈਂਟ ਦੇ ਵਿੱਚ ਵੀ ਤੁਸੀਂ ਹਥਿਆਰਬੰਦ ਸੰਘਰਸ਼ ਲੜੋ? ਇੱਕ ਵੀ ਸਟੇਟਮੈਂਟ ਹੋਵੇ ਹੈ? ਸ਼ਸਤਰਧਾਰੀ ਹੋਣ ਨੂੰ ਕਹਿਣਾ, ਤਿਆਰ ਬਰ ਤਿਆਰ ਰਹਿਣ ਨੂੰ ਕਹਿਣਾ ਤੇ ਆਪਣੇ ਗੁਰੂ ਦੀ ਬੇਅਦਬੀ ਰੋਕਣ ਨੂੰ ਕਹਿਣਾ ਹਥਿਆਰਬੰਦ ਸੰਘਰਸ਼ ਨਹੀਂ ਹੁੰਦਾ। ਮੈਂ ਇਹ ਜ਼ਰੂਰ ਕਿਹਾ ਸੀ ਵੀ ਹਕੂਮਤ ਤੈਅ ਕਰਦੀ ਹੁੰਦੀ ਹੈ ਵੀ ਕੌਮ ਕਿਹੜੇ ਰਾਹ ਤੇ ਤੁਰਦੀ ਹੈ। ਹੈਂ, ਹੁਣ ਹਕੂਮਤ ਕਿਵੇਂ ਤੈਅ ਕਰਦੀ ਹੈ? ਸਿੱਖ ਧਰਨੇ ਲਾਉਣ, ਮੋਰਚੇ ਲਾਉਣ। ਜੇ ਸਿੱਖਾਂ ਦੀ ਬੇਅਦਬੀ ਦਾ ਜਿਹੜਾ ਬੰਦਾ ਸੀ ਦੋਸ਼ੀ, ਇਹਨੂੰ ਸਜ਼ਾ ਐਸੀ ਮਿਲੀ ਹੁੰਦੀ ਮਿਸਾਲੀ, ਲਾਅ ਐਕਟ ਨਹੀਂ ਬਣਦੇ ਨਵੇਂ, ਨਿਰਭਿਆ ਐਕਟ ਬਣਿਆ। ਆਪਾਂ ਐਕਟ ਬਣਾਉਂਦੇ ਹਾਂ ਜਦੋਂ ਆਪਾਂ ਨੂੰ ਲੱਗੇ ਵੀ ਸਮਾਜ ਨੂੰ ਹੁਣ ਲੋੜ ਪੈ ਗਈ ਨਵੇਂ ਕਾਨੂੰਨ ਦੀ। ਕਾਨੂੰਨ ਕੋਈ ਸੇਕਰਡ ਚੀਜ਼ ਤੇ ਨਹੀਂ ਉੱਤੋਂ ਹੀ ਆਉਣੀ ਹੈ, ਜੱਜਾਂ ਨੇ ਬੈਠ ਕੇ ਫੈਸਲਾ ਕਰਨਾ, ਸਿਆਣੇ ਲੋਕਾਂ ਨੇ। ਹੁਣ ਇੱਥੇ ਐਕਟ ਨਹੀਂ ਬਣਾਇਆ ਗਿਆ, ਬਕਾਇਦਾ ਤੌਰ ਤੇ ਬੰਦੇ ਨੂੰ ਜ਼ਮਾਨਤ ਦੇ ਦਿੱਤੀ ਗਈ, ਜ਼ਮਾਨਤ ਦੇ ਕੇ ਸਿਕਿਉਰਿਟੀ ਗਾਰਡ ਦਿੱਤੇ ਗਏ। ਹੁਣ ਸਿਕਿਉਰਿਟੀ ਗਾਰਡ ਤੇ ਇੱਕ ਵੀਆਈਪੀ ਕਲਚਰ ਦਾ ਹਿੱਸਾ ਬਣ ਗਿਆ। ਹੁਣ ਤੁਸੀਂ ਦੱਸੋ ਵੀ ਕਿੰਨੇ ਲੋਕਾਂ ਨੂੰ ਪ੍ਰੇਰਿਤ ਕਰਦੀ ਹੋਵੇ ਗੱਲ ਵੀ ਅਸੀਂ ਯਾਰ ਬੇਅਦਬੀ ਕਰ ਦਈਏ, ਮਹੀਨਾ ਖੰਡ ਸਜ਼ਾ ਕੱਟ ਕੇ ਬਸ ਸਿਕਿਉਰਿਟੀ ਗਾਰਡ ਲਈ ਫਿਰਾਂਗੇ, ਹਨਾ ਇਹ?
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਿਮਟਿਡ ਗਿਆਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਕ ਖਬਰ, ਇੱਕ ਮਸਲਾ ਇਸ ਸਮੇਂ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਉਹ ਮੁੱਦਾ ਹੈ ਹਥਿਆਰਾਂ ਵਾਲੀਆਂ ਫੋਟੋਆਂ ਅਤੇ ਹਥਿਆਰਾਂ ਨੂੰ ਸ਼ੋਅ ਆਫ ਕਰਨ ਤੇ ਹੋਣ ਵਾਲੇ ਪਰਚੇ। ਅਤੇ ਦੱਸ ਦਈਏ ਕਿ ਇਸੇ ਲੜੀ ਦੇ ਤਹਿਤ ਸਭ ਤੋਂ ਪਹਿਲਾ ਪਰਚਾ ਜੋ ਭਗਵੰਤ ਸਿੰਘ ਯਾਨੀ ਕਿ ਪ੍ਰਧਾਨ ਮੰਤਰੀ ਬਾਜੇਕੇ ਤੇ ਹੋਇਆ ਸੀ, ਅਤੇ ਉੱਥੇ ਹੀ ਦੋਸਤੋ ਹੁਣ ਪੰਜਾਬ ਦੇ ਮੁੱਖ ਮੰਤਰੀ Bhagwantmaan ਦੀ ਵੀ ਇੱਕ ਫੋਟੋ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਇੱਕ ਹਥਿਆਰ ਦੇ ਨਾਲ ਦਿਖਾਈ ਦੇ ਰਹੇ ਨੇ ਅਤੇ ਜੋ ਫੋਟੋ ਸੋਸ਼ਲ ਮੀਡੀਆ ਤੋਂ ਅਪਲੋਡ ਕੀਤੀ ਹੋਈ ਦਿਖਾਈ ਦੇ ਰਹੀ ਹੈ। ਦੱਸ ਦਈਏ ਕਿ ਇੱਥੇ ਪੰਜਾਬ ਪੁਲਿਸ ਦੁਆਰਾ, ਪ੍ਰਸ਼ਾਸਨ ਦੁਆਰਾ ਕੁਝ ਅਜਿਹੇ ਪਰਚੇ ਵੀ ਕੀਤੇ ਗਏ ਨੇ ਜਿਹੜੀਆਂ ਕਿ ਫੋਟੋਆਂ ਇਹ ਕਾਨੂੰਨ ਆਉਣ ਤੋਂ ਬਾਅਦ ਅਤੇ ਇਸ ਐਲਾਨ ਤੋਂ ਪਹਿਲਾਂ ਦੀਆਂ ਅਪਲੋਡ ਕੀਤੀਆਂ ਹੋਈਆਂ ਸਨ। ਹਾਲਾਂਕਿ ਜੋ ਪ੍ਰਸ਼ਾਸਨ ਹੈ ਅਤੇ ਸਰਕਾਰ ਦੁਆਰਾ 72 ਘੰਟੇ ਦਾ ਸਮਾਂ ਦਿੱਤਾ ਗਿਆ ਲੋਕਾਂ ਨੂੰ ਸੋਸ਼ਲ ਮੀਡੀਆ ਤੋਂ ਅਜਿਹੀ ਆਪੱਤੀਜਨਕ ਸਮੱਗਰੀ ਹਟਾਉਣ ਦੇ ਲਈ। ਤੇ ਦੋਸਤੋ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ Bhagwantmaan ਨੂੰ ਇੱਕ ਹੋਰ ਵੀ ਰਿਪਲਾਈ ਕੀਤਾ ਗਿਆ, ਜੋ ਕਿ ਭਾਈ amritpal singh ਜੀ ਖਾਲਸਾ ਦੇ ਵੱਲੋਂ ਕੀਤਾ ਗਿਆ ਤੇ ਕਿਹਾ ਗਿਆ ਕਿ ਕਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਚੋਣਾਂ ਤੋਂ ਪਹਿਲਾਂ ਇਹ ਕਹਿ ਰਹੀ ਸੀ ਕਿ ਬਾਹਰਲੇ ਮੁਲਕਾਂ ਤੋਂ ਨੌਜਵਾਨਾਂ ਨੂੰ ਵਾਪਸ ਲਿਆਂਦਾ ਜਾਵੇਗਾ, ਪਰ ਹਾਲੇ ਤਾਂ ਇੱਕ ਹੀ ਨੌਜਵਾਨ ਬਾਹਰੋਂ ਯਾਨੀ ਕਿ ਦੁਬਈ ਤੋਂ ਆਇਆ ਹੈ ਅਤੇ ਹੁਣ ਹੀ ਸਰਕਾਰ ਨੂੰ ਇਸ ਤਰ੍ਹਾਂ ਔਖਾ ਲੱਗ ਰਿਹਾ ਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਹਨ। ਦੱਸ ਦਈਏ ਕਿ ਲਗਾਤਾਰ ਇਹਨਾਂ ਕਾਰਵਾਈਆਂ ਦਾ ਜਿੱਥੇ ਲੋਕ ਸਮਰਥਨ ਵੀ ਕਰ ਰਹੇ ਨੇ, ਉੱਥੇ ਦੂਜੇ ਪਾਸੇ ਵਿਰੋਧ ਵੀ ਹੋ ਰਿਹਾ ਹੈ, ਕਿਉਂਕਿ ਜ਼ਿਆਦਾਤਰ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਕਾਰਵਾਈਆਂ ਉਦੋਂ ਹੀ ਕਿਉਂ ਹੋ ਰਹੀਆਂ ਨੇ ਜਦੋਂ ਕੋਈ ਹਿੰਸਾ ਭੜਕਾਉਣ ਵਾਲੇ ਅਤੇ ਜੋ ਆਪਸੀ ਭਾਈਚਾਰਾ ਉਸ ਦੇ ਵਿੱਚ ਸੇਧ ਲਾਉਣ ਵਾਲੇ ਕੁਝ ਲੋਕਾਂ ਦੀ ਮੌਤ ਹੋਈ ਹੈ, ਕਤਲ ਹੋਇਆ, ਜਦ ਕਿ ਸਿੱਧੂ ਮੂਸੇਵਾਲੇ ਦੇ ਕਤਲ ਦੇ ਮਾਮਲੇ 'ਚ ਅਜਿਹਾ ਨਹੀਂ ਹੋਇਆ। ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਕੇ ਦੱਸਣਾ। ਤੇ ਹੁਣ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਰਿਪਲਾਈ ਕਰਦੀ ਵੀਡੀਓ, ਜੋ ਕਿ ਇਸ ਸਮੇਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ। ਤੇ ਹੋਰ ਤਾਜ਼ਾ ਅਪਡੇਟਸ ਦੇ ਲਈ ਬਣੇ ਰਹਿਣਾ ਲਿਮਟਿਡ ਗਿਆਨ ਦੇ ਨਾਲ ਅਤੇ ਲਿਮਟਿਡ ਗਿਆਨ ਫੇਸਬੁੱਕ ਪੇਜ, ਲਿਮਟਿਡ ਗਿਆਨ ਮੀਡੀਆ ਨੂੰ ਵੀ ਜਰੂਰ ਲਾਈਕ ਫੋਲੋ ਕਰ ਲੈਣਾ।
amritpal ਨੇ ਅੰਮ੍ਰਿਤਪਾਨ ਕੀਤਾ, ਨੀਂਦ ਉੱਡ ਗਈ ਸਿੱਖੀ ਵਿਰੋਧੀਆਂ ਦੀ।
ਵਿਰੋਧੀਆਂ ਦੀ।
ਜਦੋਂ ਦਾ ਅੰਮ੍ਰਿਤ ਛਕਿਆ ਨਾ, ਕੰਬਣੀਆਂ ਛਿੜੀਆਂ ਪਈਆਂ। ਆਮ ਪਾਰਟੀ ਵਾਲੇ ਵੀ ਪਹਿਲਾਂ ਕਹਿੰਦੇ ਸੀ ਨਾ ਵੋਟਾਂ ਲੈਣ ਤੋਂ, ਕਹਿੰਦੇ ਅਸੀਂ ਐਦਾਂ ਦਾ ਪੰਜਾਬ ਬਣਾ ਦਿਆਂਗੇ, ਜਿਹੜੇ ਆਈਲੈਟ ਕਰ ਕਰਕੇ ਬਾਹਰ ਗਏ ਪੰਜਾਬ 'ਚ ਲਿਆਉਣੇ ਵਾਪਸ। ਤੁਸੀਂ ਸਿਰ ਮਾਰ ਕੇ ਹੁੰਗਾਰਾ ਭਰੋ। ਕਿਹਾ ਕਿ ਨਹੀਂ ਕਿਹਾ ਉਹਨਾਂ ਨੇ? ਕਿਹਾ ਨਾ? ਫਿਰ ਹੁਣ ਕਿਉਂ ਪਿੱਟਦੇ ਆ? ਹਾਲੇ ਤਾਂ ਇੱਕੋ ਹੀ ਆਇਆ, ਉਹ ਵੀ ਦੁਬਈ ਵਾਲਾ, ਤੇ ਜਿੱਦਣ ਫਿਰ Canada, America, Italy, German, France ਵਾਲੇ ਸਾਰੇ ਆ ਗਏ, ਫਿਰ ਕੀ ਬਣੂ? ਫਿਰ ਬਣੂ ਖਾਲਿਸਤਾਨ। ਹੱਥਾਂ ਪੈਰਾਂ ਦੀਆਂ ਪਈਆਂ ਪਈਆਂ। amritpal ਨੇ ਅੰਮ੍ਰਿਤਪਾਨ ਕੀਤਾ, ਨੀਂਦ ਉੱਡ ਗਈ ਸਿੱਖੀ ਵਿਰੋਧੀਆਂ ਲਾਲ ਕਿਲੇ ਤੇ ਸਾਡਾ ਨਿਸ਼ਾਨ ਝੁੱਲਿਆ, ਓਏ ਮਰ ਗਈ ਮਾਂ ਸੀ ਸ਼ਾਹਾਂ ਤੇ ਮੋਦੀਆਂ ਦੀ।
ਵਿਰੋਧੀਆਂ ਦੀ। ਮੋਦੀਆਂ ਦੀ।
ਵਾਰਸ ਸੀਗੇ ਤੇ ਵਾਰਸ ਹੀ ਬਣੇ ਰਹਿਣਾ।
ਵਾਹ ਵਾਹ।
ਵਾਰਸ ਸੀਗੇ ਤੇ ਵਾਰਸ ਹੀ ਬਣੇ ਰਹਿਣਾ, ਕੋਈ ਧੌਂਸ ਨਹੀਂ ਬਾਬਰਾਂ ਲੋਧੀਆਂ।
ਲੋਧੀਆਂ।
amritpal ਨੇ ਅੰਮ੍ਰਿਤਪਾਨ ਕੀਤਾ, ਨੀਂਦ ਉੱਡ ਗਈ ਸਿੱਖੀ ਵਿਰੋਧੀਆਂ ਦੀ।
ਵਿਰੋਧੀਆਂ ਦੀ।
ਜਦੋਂ ਦਾ ਅੰਮ੍ਰਿਤ ਛਕਿਆ ਨਾ, ਕੰਬਣੀਆਂ ਛਿੜੀਆਂ ਪਈਆਂ। ਆਮ ਪਾਰਟੀ ਵਾਲੇ ਵੀ ਪਹਿਲਾਂ ਕਹਿੰਦੇ ਸੀ ਨਾ ਵੋਟਾਂ ਲੈਣ ਤੋਂ, ਕਹਿੰਦੇ ਅਸੀਂ ਐਦਾਂ ਦਾ ਪੰਜਾਬ ਬਣਾ ਦਿਆਂਗੇ, ਜਿਹੜੇ ਆਈਲੈਟ ਕਰ ਕਰਕੇ ਬਾਹਰ ਗਏ ਪੰਜਾਬ 'ਚ ਲਿਆਉਣੇ ਵਾਪਸ। ਤੁਸੀਂ ਸਿਰ ਮਾਰ ਕੇ ਹੁੰਗਾਰਾ ਭਰੋ। ਕਿਹਾ ਕਿ ਨਹੀਂ ਕਿਹਾ ਉਹਨਾਂ ਨੇ? ਕਿਹਾ ਨਾ? ਫਿਰ ਹੁਣ ਕਿਉਂ ਪਿੱਟਦੇ ਆ? ਹਾਲੇ ਤਾਂ ਇੱਕੋ ਹੀ ਆਇਆ, ਉਹ ਵੀ ਦੁਬਈ ਵਾਲਾ, ਤੇ ਜਿੱਦਣ ਫਿਰ Canada, America, Italy, German, France ਵਾਲੇ ਸਾਰੇ ਆ ਗਏ, ਫਿਰ ਕੀ ਬਣੂ? ਫਿਰ ਬਣੂ ਖਾਲਿਸਤਾਨ। ਹੱਥਾਂ ਪੈਰਾਂ ਦੀਆਂ ਪਈਆਂ ਪਈਆਂ। amritpal ਨੇ ਅੰਮ੍ਰਿਤਪਾਨ ਕੀਤਾ, ਨੀਂਦ ਉੱਡ ਗਈ ਸਿੱਖੀ ਵਿਰੋਧੀਆਂ ਲਾਲ ਕਿਲੇ ਤੇ ਸਾਡਾ ਨਿਸ਼ਾਨ ਝੁੱਲਿਆ, ਓਏ ਮਰ ਗਈ ਮਾਂ ਸੀ ਸ਼ਾਹਾਂ ਤੇ ਮੋਦੀਆਂ ਦੀ।
ਵਿਰੋਧੀਆਂ ਦੀ। ਮੋਦੀਆਂ ਦੀ।
ਵਾਰਸ ਸੀਗੇ ਤੇ ਵਾਰਸ ਹੀ ਬਣੇ ਰਹਿਣਾ।
ਵਾਹ ਵਾਹ।
ਵਾਰਸ ਸੀਗੇ ਤੇ ਵਾਰਸ ਹੀ ਬਣੇ ਰਹਿਣਾ, ਕੋਈ ਧੌਂਸ ਨਹੀਂ ਬਾਬਰਾਂ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਏ, amritpal singh ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ ਪਈਆਂ ਨੇ।
ਇਹ ਕਾਰਵਾਈ ਬਿਲਕੁਲ ਗਲਤ ਹੈ, ਨਾਇਨਸਾਫੀ ਹੁੰਦੀ ਪਈ amritpal singh ਨਾਲ। amritpal singh ਦਾ ਇਹੀ ਕਸੂਰ ਹੈ ਕਿ ਉਹਨੇ ਜਿਹੜੀ ਨੌਜਵਾਨ ਨਸਲ ਹੈ ਉਹਨੂੰ ਨਸ਼ੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਥੇ ਜੋ ਵੀ ਚੰਗਾ ਕੰਮ ਕਰਨ ਲੱਗਦਾ ਉਹਨੂੰ ਫੜ ਕੇ ਜੇਲ੍ਹ ਵਿੱਚ ਸੁੱਟ ਦਿੱਤਾ ਜਾਂਦਾ ਹੈ। ਇਹੀ ਗੁਨਾਹ ਕੀਤਾ amritpal singh ਨੇ। ਨਾਲ ਇੱਥੇ ਇਹਨਾਂ ਨੇ ਕਿਹਾ ਕਿ ਮਜ਼ਹਬ ਦੀ ਜਿਹੜੀ ਬੇਅਦਬੀ ਹੈ ਉਹਨਾਂ ਦੇ ਬਾਰੇ ਵਿੱਚ ਇਹਨਾਂ ਨੇ ਗੱਲ ਕੀਤੀ ਸੀ ਤੇ ਜਿਹੜਾ ਮੁਜਰਮ ਹੈ ਉਹਨੂੰ ਰਿਹਾ ਕਰ ਦਿੱਤਾ ਗਿਆ ਤੇ ਨਾਲ ਉਹਨੂੰ ਸਿਕਿਉਰਿਟੀ ਵੀ ਦਿੱਤੀ ਗਈ ਹੈ। ਇੱਥੇ ਤੁਸੀਂ ਹਿਸਾਬ ਲਾਓ ਕਿ ਸਿੱਖੀ ਤੇ ਸਿੱਖਾਂ ਦੇ ਨਾਲ ਕਿੰਨਾ ਅਨਿਆਏ ਹੈ, ਕਿੰਨਾ ਧੱਕਾ ਕੀਤਾ ਜਾਂਦਾ ਪਿਆ ਕਿ ਉਹਨਾਂ ਨੂੰ ਉਹਨਾਂ ਦੇ ਹਕੂਕ ਨਹੀਂ ਦਿੱਤੇ ਜਾਂਦੇ ਪਏ। ਜਿੱਥੇ ਉਹਨਾਂ ਦੇ ਲਈ ਸਟੈਂਡ ਲੈਣਾ ਚਾਹੀਦਾ ਗੌਰਮੈਂਟ ਨੂੰ, ਇੰਡੀਆ ਦੇ ਗੌਰਮੈਂਟ ਨੂੰ, ਉੱਥੇ ਸਟੈਂਡ ਉਹਨਾਂ ਦੇ ਲਈ ਨਹੀਂ ਲਿਆ ਜਾਂਦਾ ਪਿਆ। ਤੇ ਹਰ ਥਾਂ ਤੇ ਸਿੱਖਾਂ ਦੇ ਨਾਲ ਜਿਹੜੀ ਨਾਇਨਸਾਫੀ ਹੈ, ਜਿਹੜਾ ਸਲੂਕ ਹੈ, ਭੈੜਾ ਸਲੂਕ ਹੈ, ਉਹ ਕੀਤਾ ਜਾਂਦਾ ਪਿਆ। ਨਾਲ ਇੱਥੇ ਗੱਲ ਕਰਾਂਗੇ ਉਹ ਲੋਕ ਜਿਹੜੇ ਬਾਹਰ ਬੈਠੇ ਦੇ ਨੇ, ਉਹ ਮੈਂ ਕਹਾਂਗੀ ਉਹ ਸਕੂਨ 'ਚ ਨੇ। ਪੰਜਾਬ ਦੇ ਵਿੱਚ ਕੋਈ ਵੀ ਚੀਜ਼, ਕੋਈ ਵੀ ਤੁਸੀਂ ਗੱਲ ਕਰਦੇ ਹੋ, ਕੋਈ ਵੀ ਬੋਲਣ ਲੱਗਦਾ ਤੇ ਉਹਦੇ ਖਿਲਾਫ ਜਿਹੜੇ ਨੇ ਐਕਸ਼ਨ ਹੁੰਦੇ ਨੇ। ਤੇ ਪੰਜਾਬ ਦੇ ਵਿੱਚ ਜਿਹੜੇ ਹਕੂਕ ਨੇ ਉਹ ਹੀ ਨਹੀਂ ਸਿੱਖਾਂ ਨੂੰ ਲੱਭਦੇ ਪਏ। ਤੇ ਇੱਥੇ ਇਹ ਚੰਗਾ ਹੈ ਕਿ ਜਿਹੜੇ ਬਾਹਰ ਬੈਠੇ ਦੇ ਨੇ ਉਹ ਸਕੂਨ ਦੇ ਵਿੱਚ ਨੇ, ਠੀਕ ਹੈ। ਤੇ ਨਾਲ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਬਾਹਰ ਬੈਠੇ ਦੇ ਨੇ ਉਹ ਬਾਹਰ ਕਿਉਂ ਨੇ, ਉਹ ਵਾਪਸ ਆਉਣ। ਉਹ ਵਾਪਸ ਤੇ ਫੇਰ ਆਉਣ ਨਾ ਕਿ ਪੰਜਾਬ ਦੇ ਵਿੱਚ ਸਿਕਿਉਰਿਟੀ ਸਹੀ ਹੋਏ, ਪੰਜਾਬ ਦੇ ਵਿੱਚ ਉਹਨਾਂ ਦੇ ਰਾਈਟਸ ਜਿਹੜੇ ਨੇ ਉਹਨਾਂ ਨੂੰ ਲੱਭਣ, ਠੀਕ ਹੈ। ਤੇ ਇੱਥੇ ਜੀ amritpal singh ਦੀ ਰਿਹਾਈ ਦੇ ਲਈ ਅਸੀਂ ਵੀ ਆਵਾਜ਼ ਚੁੱਕਨੇ ਹਾਂ ਤੇ amritpal singh ਦੇ ਬਿਲਕੁਲ ਅਸੀਂ ਨਾਲ ਆ। amritpal singh ਨੂੰ ਇਨਸਾਫ ਲੱਭਣਾ ਚਾਹੀਦਾ ਹੈ। ਤੇ Bhagwantmaan ਸਿੰਘ ਜਿਹੜਾ ਹੈ ਉਹ ਕੀ ਕਰਨ ਦੀ ਕੋਸ਼ਿਸ਼ ਕਰਦਾ ਪਿਆ, ਕੀ ਮੈਸੇਜ ਦੇਣ ਦੀ ਕੋਸ਼ਿਸ਼ ਕਰਦਾ ਪਿਆ, ਵੈਪਨ ਸ਼ੋਅ ਕਰਕੇ, ਵੈਪਨ ਸ਼ੋਅ ਕਰਾ ਕੇ Bhagwantmaan ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਕੀ ਪੈਗਾਮ ਦੇਣ ਦੀ ਕੋਸ਼ਿਸ਼ ਕਰਦਾ ਪਿਆ, ਇਹ ਸਾਰਿਆਂ ਨੂੰ ਸਮਝ ਹੈ। ਤੇ ਇੱਥੇ ਜਿਹੜਾ ਪੰਜਾਬ ਦਾ CM ਹੀ ਇਹ ਹਰਕਤਾਂ ਕਰੇਗਾ ਤੇ ਫਿਰ ਕਿਸੇ ਨੇ ਕੀ ਕਰਨਾ। ਨਾਲ ਇੱਥੇ ਅਸੀਂ ਗੱਲ ਕਰੀਏ ਕਿ Bhagwantmaan ਸਿੰਘ ਜਿਹਨੂੰ ਠੀਕ ਹੈ ਸਾਰੇ ਪੰਜਾਬ ਦੇ ਲੋਕਾਂ ਨੇ ਮਿਲ ਕੇ CM ਬਣਾਇਆ, ਹੁਣ ਉਹੀ ਜਿਹੜਾ ਪੰਜਾਬ ਦੇ ਲੋਕਾਂ ਦੇ ਅਗੇਂਸਟ ਜਿਹੜਾ ਕਾਰਵਾਈਆਂ ਕਰਦਾ ਪਿਆ। ਤੇ ਇਹਨੂੰ ਜਿੰਨਾ ਵੀ ਠੀਕ ਹੈ ਇਹਦੀ ਮਜ਼ੱਮਤ ਕੀਤੀ ਜਾਏ ਉਹ ਘੱਟ ਹੈ, ਠੀਕ ਹੈ। ਤੇ ਤੁਸੀਂ ਕੀ ਕਹੋਗੇ, ਤੁਹਾਡਾ ਕੀ ਪੁਆਇੰਟ ਆਫ View ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਬਹੁਤਾ ਤੋਂ ਬਹੁਤਾ ਸ਼ੇਅਰ ਕਰੋ ਤਾਂ ਕਿ ਇਹ ਅਪਡੇਟ ਬਹੁਤੇ ਲੋਕਾਂ ਤੱਕ ਜਾ ਸਕੇ। amritpal singh ਦੇ ਹਵਾਲੇ ਤੋਂ ਜਿਹੜੀ ਆਵਾਜ਼ ਹੈ, ਜਿਹੜੇ ਉਹਨਾਂ ਦੀ ਰਿਹਾਈ ਦੀ ਆਵਾਜ਼ ਹੈ, ਉਹ ਚੁੱਕੀ ਜਾ ਸਕੇ। ਤੇ ਵੀਡੀਓ ਸ਼ੇਅਰ ਕਰੋ, ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।